ਕੋਈ ਮੈਨੂੰ ਮਾਰਨਾ ਕੋਈ ਦਿੱਕਤ ਨਹੀਂ। ਨਹੀਂ ਨਹੀਂ ਨਹੀਂ, ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ।
ਓ ਯਾਰ, ਕਿਸੇ ਦੇ ਨਾਲ ਯਕੀਨ
ਇੱਥੇ ਬਹਿ ਜਾ ਬਸ ਤੂੰ।
ਸੇਫ ਹੈ ਸਰ, ਮੇਰੇ ਤੁਹਾਡੇ ਨਾਲ ਕੋਈ ਦੁਸ਼ਮਣੀ ਨਹੀਂ ਹੈ ਸਰ। ਮੈਂ
ਸਾਡੀ ਕਿਹੜਾ ਤੇਰੇ ਨਾਲ ਕੋਈ ਹੈਗੀ? ਸਾਡੀ ਵੀ ਤੇਰੇ ਨਾਲ ਕੋਈ ਦੁਸ਼ਮਣੀ ਨਹੀਂ ਯਾਰ।
ਤੂੰ ਯਾਰ ਸੇਫਟੀ ਆਫ ਕਰ ਫਿਰ। ਤੂੰ ਸੇਫਟੀ ਆਫ ਕਿਉਂ ਕਰਦਾ ਫਿਰ? ਜਦੋਂ ਤੂੰ ਸਾਰੇ ਜਦੋਂ ਮੀਡੀਆ ਕਿਉਂ ਬੁਲਾਈਏ ਫਿਰ?
ਨਹੀਂ ਮਾਰਦਾ ਸਰ, ਨਹੀਂ।
ਤੂੰ ਸੇਫਟੀ ਆਫ ਕਰ।
ਕਿਉਂ ਢੋਇਆ ਯਾਰ?
ਮੈਂ ਵੀ ਫਿਰ ਜਿਹੜਾ ਤੇਰੇ ਨਾਲ ਦੁਸ਼ਮਣੀ ਨਹੀਂ, ਤੈਨੂੰ ਕੀ ਲੱਗਦਾ ਹਲੇ ਜੇ ਸ਼ਾਟ ਨਹੀਂ ਲਿਆ ਜਾ ਸਕਦਾ?
ਸਾਡੀ ਤੇਰੇ ਨਾਲ ਕੀ ਦੁਸ਼ਮਣੀ?
ਫਿਰ
ਕਿਉਂ ਮਾਰ ਦੋ ਜੀ?
ਕੋਈ ਨਹੀਂ।
ਆਏ ਪ੍ਰੈਸ ਵਾਲੇ ਆ ਗਏ।
ਕੋਈ ਪ੍ਰੈਸ ਦੇ ਸਾਹਮਣੇ।
ਸੀ ਤੇ ਇਹਦਾ 2016 ਦੇ ਆਸ-ਪਾਸ ਮੈਰਿਜ ਹੋਈ ਸੀ। ਇਹ ਬੰਦਾ ਸਾਈਕੋ ਟਾਈਪ ਸੀ, ਉਹਨੂੰ ਮੈਂਟਲੀ ਤੇ ਫਿਜ਼ੀਕਲੀ ਟੌਰਚਰ ਕਰਦਾ ਰਿਹਾ। ਸਾਡੀ ਪੁਲਿਸ ਕੰਪਲੇਨਾਂ ਵੀ ਹੋਇਆ, ਮਹਿਲਾ ਮੰਡਲ 'ਚ ਕੇਸ ਵੀ ਗਿਆ, ਬਟ ਇਹ ਬੰਦਾ ਨਹੀਂ ਸਮਝਿਆ ਤੇ ਇਹ ਧਮਕਾਉਂਦਾ ਸੀ ਉਹਨਾਂ ਨੂੰ। ਤੇ 2020 'ਚ ਮੇਰੇ ਬ੍ਰਦਰ ਦੀ ਡੈਥ ਹੋਈ ਤੇ ਅਸੀਂ, ਮੇਰੀ ਮਦਰ ਇਕੱਲੇ ਹੀ, ਉਹਨਾਂ ਨੇ ਫਿਰ ਇਹਨੂੰ ਆਪਣੇ ਕੋਲ ਲੈ ਆਏ, ਕਿਉਂਕਿ ਉਹ ਆਂਦੇ ਕਿ ਮੇਰੇ ਕੋਲ ਨਹੀਂ ਰੋਜ਼ ਇਹਦੇ ਨਾਲ ਲੜਿਆ ਜਾਂਦਾ ਤੇ ਥਾਣਿਆਂ ਵਿੱਚ ਖੱਜਲ ਹੋਇਆ ਜਾਂਦਾ। ਇਹ 2020 ਦੇ ਮੇਰੀ ਸਿਸਟਰ ਘਰ ਹੀ ਤੇ ਇਹ ਉਹਨਾਂ ਨੂੰ ਮੈਂਟਲੀ ਤੇ ਮੈਂਟਲੀ ਹਰਾਸਮੈਂਟ ਫੋਨ ਕਰ ਕਰ ਕਰਦਾ ਸੀ, ਧਮਕੀਆਂ ਦਿੰਦਾ ਰਿਹਾ ਕਿ ਮੈਂ ਤੈਨੂੰ ਮਾਰ ਦੇਣਾ। ਬਟ ਉਹਨੇ ਕਿਹਾ ਕਿ ਚਲੋ ਕੋਈ ਨਹੀਂ, ਜਦੋਂ ਮੈਂ ਆਪਦੇ ਘਰੇ ਬੈਠੀ ਹਾਂ ਤਾਂ ਫਿਰ ਇਹ ਮੈਨੂੰ ਕਿੱਥੇ ਮਾਰ ਦੇਗਾ। ਪਰ ਸਾਨੂੰ ਨਹੀਂ ਪਤਾ ਕਿ ਇਹਨੇ ਸੱਚੀ ਇਹ ਕੰਮ ਕਰਨਾ। ਇਹ ਰਾਤ 3 ਵਜੇ ਗਿਆ ਵਾ ਤੇ ਕੰਧ ਇਹਨੇ ਟੱਪੀ ਆ ਤੇ ਇਹਨੇ ਉੱਥੇ ਆਵਾਜ਼ ਦਿੱਤੀ ਸਿਸਟਰ ਨੂੰ। ਜਦੋਂ ਜਾਲੀ ਵਾਲਾ ਦਰਵਾਜ਼ਾ ਖੋਲਣ ਆਈ ਆ, ਇਹਨੇ ਉਹਦੇ ਦੋ ਗੋਲੀਆਂ ਮਾਰ ਦਿੱਤੀਆਂ, ਉਹ ਉੱਥੇ ਡਿੱਗ ਗਈ। ਬਟ ਇਹਨੇ ਬਾਅਦ ਵਿੱਚ ਜਾ ਕੇ ਮੇਰੇ ਮਦਰ ਸੁੱਤੇ ਦੇ ਸੀ ਮੰਜੇ ਤੇ, ਤੇ ਉੱਠਣ ਹੀ ਲੱਗੇ ਤੇ ਉਹਨਾਂ ਨੂੰ ਗੋਲੀ ਮਾਰ
ਜਿਹੜਾ ਵਾ ਆਪਣੇ ਆਪ ਨੂੰ ਗੋਲੀ ਮਾਰ
ਮਦਰ ਨੂੰ ਵੀ ਗੋਲੀ ਮਾਰਤੀ। ਤੇ ਇਹ ਹੁਣ ਇੱਥੇ ਆ ਕੇ ਤੇ ਫਲੈਟ
ਜਿਹਦੇ ਘਰ ਆਇਆ, ਕਿਹਦਾ ਘਰ ਹੀ ਭੈਣ ਜੀ ਇਹ?
ਹਾਂਜੀ, ਇਹ ਖੁਦ ਦਾ ਘਰ ਹੀ ਇਹਦਾ, ਖੁਦ ਦਾ ਫਲੈਟ ਹੀ। ਹਾਂਜੀ, ਗੁਰਪ੍ਰੀਤ ਦੇ ਖੁਦ ਦਾ ਫਲੈਟ ਹੀ। ਇਹ ਇੱਥੇ ਆ ਕੇ ਲੁੱਕ ਗਿਆ। ਇਹਨੂੰ ਸਵੇਰੇ ਫੋਨ ਵੀ ਪੁਲਿਸ ਵਾਲਿਆਂ ਨੇ ਕੀਤਾ, ਮੇਰੇ ਹਸਬੰਡ ਵੀ ਪੁਲਿਸ 'ਚ ਆ, ਤੇ ਉਹਨਾਂ ਨੇ ਵੀ ਰਿਕੁਐਸਟ ਕੀਤੀ ਸਰ ਦੇ ਕਹਿਣ ਤੇ ਕਿ ਤੂੰ ਸਰੈਂਡਰ ਕਰ ਦੇ। ਇਹਨੇ ਕਿਹਾ ਮੀਡੀਆ ਨੂੰ ਬੁਲਾਓ। ਤੇ ਜਦੋਂ ਅਸੀਂ ਇੱਥੇ ਆਏ ਆ ਤੇ ਇਹਨੇ ਸੁਸਾਈਡ ਖੁਦ ਵੀ ਕਰ ਲਿਆ। ਹਾਂਜੀ।
ਕੀ ਨਾਮ ਹੈ?
ਮੇਰਾ ਨਾਮ ਦਰਬਾਰਾ ਸਿੰਘ ਹੈ ਜੀ। ਪਤਾ ਇਹ ਸਵੇਰੇ ਸਭ 3:20 25 ਮਿੰਟ ਦਾ ਟਾਈਮ ਸੀਗਾ। ਮੈਂ ਰੂਟੀਨ ਤਰ੍ਹਾਂ ਘਰ ਚੋਂ ਉੱਠਿਆ ਸਵੇਰੇ ਤੇ ਮੈਂ ਇਸ਼ਨਾਨ ਪਾਣੀ ਕਰਕੇ ਗੁਰਦੁਆਰਾ ਸਾਹਿਬ ਜਾਣਾ ਸੀਗਾ ਤੇ ਕੋਈ ਨਾ ਕੋਈ 3:25 ਤੋਂ ਲੈ ਕੇ 3:30 ਦੇ ਵਿੱਚ ਵਿੱਚ ਫਾਇਰ ਹੋਣ ਦੀ ਆਵਾਜ਼ ਸਾਨੂੰ ਸੁਣੀ ਹੈ। ਮੇਰਾ ਇੱਥੋਂ ਘਰ 200 ਮੀਟਰ ਦੂਰ ਆ। ਇੱਕਦਮ ਜਦੋਂ ਅਸੀਂ ਇੱਧਰ ਨੂੰ ਆਏ ਆ ਤੇ ਉਦੋਂ ਫਾਇਰ ਕਰਨ ਵਾਲਾ ਤੇ ਇੱਥੋਂ ਫਰਾਰ ਹੋ ਗਿਆ ਸੀਗਾ। ਆਂਢ ਗੁਆਂਢ ਇਕੱਠਾ ਹੋਇਆ ਸੀਗਾ ਤੇ ਜਿਹੜਾ ਅੰਦਰੋਂ ਗੇਟ ਸੀ ਘਰ ਦਾ, ਉਹ ਬੰਦ ਸੀਗਾ, ਲਾਕ ਲੱਗਾ ਹੋਇਆ ਸੀਗਾ। ਫਿਰ ਅਸੀਂ ਆਵਾਜ਼ਾਂ ਮਾਰੀਆਂ ਉਹਨਾਂ ਨੂੰ, ਆਪਣੀ ਭਰਜਾਈ ਨੂੰ ਆਵਾਜ਼ਾਂ ਮਾਰੀਆਂ, ਭਤੀਜੀ ਨੂੰ ਆਵਾਜ਼ਾਂ ਮਾਰੀ ਨਾਲ ਲੈ ਕੇ ਕਿ ਕੋਈ ਅੰਦਰ ਹੋਏਗਾ, ਆਵਾਜ਼ ਦੇਗਾ। ਇਹਨਾਂ ਨਹੀਂ ਪਤਾ ਸਾਨੂੰ ਵੀ ਉਹਨਾਂ ਦੀ ਡੈਥ ਹੋ ਗਈ ਆ। ਹਾਂਜੀ, ਤੇ ਫਿਰ ਜਦੋਂ ਆਈ ਪੁਲਿਸ ਨੂੰ ਪੁੱਛ ਕੇ ਵਾਹਵਾ ਚਿਰ ਬਾਅਦ ਅਸੀਂ ਕਿਹਾ ਵੀ ਅਸੀਂ ਦਰਵਾਜ਼ਾ ਤੋੜ ਲਈਏ। ਉਹਨਾਂ ਕਿਹਾ ਵੀ ਦਰਵਾਜ਼ਾ ਤੋੜ ਕੇ ਅੰਦਰ ਹੋ ਜਾਓ। ਫਿਰ ਅਸੀਂ ਜਿੰਦਰਾ ਤੋੜਿਆ ਗੇਟ ਦਾ, ਅੰਦਰ ਹੋਏ ਆ। ਅੰਦਰ ਜਾ ਕੇ ਵੇਖਿਆ ਇਹਨਾਂ ਦੋਵੇਂ ਡੈੱਡ ਬਾਡੀ ਦੇ ਖੂਨ ਨਾਲ ਲੱਥ ਪੱਥ ਪਈਆਂ ਹੋਈਆਂ ਸੀ।
ਕਿਹਨੇ ਕੀਤੀ ਫਾਇਰਿੰਗ?
ਹਾਂਜੀ।
ਫਾਇਰਿੰਗ ਕਿਹਨੇ ਕੀਤੀ ਆ ਕੇ?
ਫਾਇਰਿੰਗ ਇਹਨਾਂ ਦੀ ਜਿਹੜੀ ਬੇਟੀ ਸਾਡੀ ਡੈਥ ਹੋਈ ਹੈ ਨਾ, ਇਹਦਾ ਜਿਹੜਾ ਹਸਬੈਂਡ ਸੀ, ਇਹਨਾਂ ਪਹਿਲਾਂ ਆਰਮੀ 'ਚ ਸਰਵਿਸ ਕਰਦਾ ਸੀ। ਉਹਨਾਂ ਉੱਤੇ ਮਤਲਬ ਕੋਰਟ ਕੇਸ ਚੱਲਦਾ ਸੀਗਾ।
ਠੀਕ ਹੈ।
ਹਾਂਜੀ, ਇਹ ਕਹਿੰਦਾ ਮੈਂ ਨਾ ਤੈਨੂੰ ਵਸਾਉਣਾ, ਨਾ ਤੈਨੂੰ ਖਰਚਾ ਦੇਣਾ ਕੋਈ ਹੁੰਦਾ।
ਅੱਛਾ ਜੀ।
ਹਾਂ, ਵੈਸੇ ਵੀ ਧਮਕੀ ਦਿੰਦਾ ਰਿਹਾ ਮੈਂ ਤੁਹਾਨੂੰ ਮਾਰ ਦੇਣਾ ਮੈਂ। ਹਾਂਜੀ।
ਤੇ
ਚਲੋ ਜਿੱਦਾਂ ਲੱਗਦਾ 80 CCTV ਕੈਮਰੇ ਤੇ ਇਕੱਲਾ ਹੀ ਲੱਗਦਾ। ਹਾਂਜੀ।
ਤੇ ਉਹਨਾਂ ਦੀ ਡੈਥ ਹੋ ਗਈ ਹੁਣ ਦੋਨਾਂ ਦੀ?
ਉਹਨਾਂ ਡੈਥ, ਉਹ ਡੈਥ ਹੋ ਗਈ ਹਾਂਜੀ।
ਤੇ ਕਿਹੜੀ ਚੀਜ਼ ਨਾਲ ਜਿਹੜਾ ਇਹਨੇ ਹਮਲਾ ਕੀਤਾ?
ਹੁਣ ਪੁਲਿਸ ਸੂਤਰਾਂ ਦੇ ਮੁਤਾਬਿਕ AK-47 ਨਾਲ ਵਰਤੀ ਹੈ ਨਾ।
ਅੱਛਾ ਜੀ।
ਹਾਂਜੀ।
ਹੁਣ ਕੀ ਮੰਗ ਕਰਦੇ?
ਹੁਣ ਮੰਗੇ ਪ੍ਰਸ਼ਾਸਨ ਤੋਂ ਆਪਣੇ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ। ਸਜ਼ਾ ਤੁਹਾਨੂੰ ਕਹਿੰਦੇ ਆਲਰੇਡੀ ਪਹਿਲਾਂ ਮਿਲ ਚੁੱਕੀ ਆ, ਆਪਣੇ ਆਪ ਨੂੰ ਦੇ ਦੀ ਨਾ।
ਕਹਿੰਦੇ ਉਹਨੇ ਆਪਣੇ ਆਪ ਨੂੰ ਵੀ ਗੋਲੀ ਮਾਰ ਲਈ?
ਹਾਂਜੀ, ਆਪਣੇ ਆਪ ਨੂੰ ਗੋਲੀ ਮਾਰੀ ਕਹਿੰਦੇ, ਪਰ ਹੁਣ ਪਤਾ ਲੱਗਾ ਆਪਣੇ ਆਪ ਨੂੰ ਗੋਲੀ ਮਾਰ ਲਈ।
ਹੁਣ ਕੋਈ ਪੁਲਿਸ ਅਧਿਕਾਰੀ ਆਏ ਆ ਇੱਥੇ?
ਪੁਲਿਸ ਅਧਿਕਾਰੀ ਆਏ, ਮੌਜੂਦਾ SHO ਆਇਆ ਸੀ, DSP ਸਾਹਿਬ ਆਏ ਸੀ, ਹੋਰ ਪ੍ਰਸ਼ਾਸਨ ਸਿੰਘ ਦੀ ਟੀਮਾਂ ਆਈਆਂ ਸੀ।
ਤੁਹਾਨੂੰ ਜਿਹੜੀ ਡੈੱਡ ਬੋਡੀ ਉਹ ਕਿੱਥੇ ਨੇ?
ਡੈਡ ਬੋਡੀ ਸਿਵਲ ਹਸਪਤਾਲ ਗੁਰਦਾਸਪੁਰ ਲੈ ਗਏ ਆ ਪੁਲਿਸ ਵਾਲੇ ਆਪਣੇ, ਸਾਡੇ ਨਾਲ ਸਰਪੰਚ ਸਾਹਿਬ ਗਏ, ਨਾਲ ਹੋਰ ਬੰਦੇ ਗਏ। ਤੇ 9 ਰੌਂਦ ਫਾਇਰ ਹੋਇਆ, ਜਿਹਦੇ ਵਿੱਚ ਇੱਕ ਅਣਚੱਲਿਆ ਤੇ 8 9 ਬਰਾਮਦ ਕਰ ਲਏ ਪੁਲਿਸ ਨੇ ਖਾਲੀ।
ਇਹਨਾਂ ਪਰਸਨਲ
ਨਹੀਂ, ਪਰਸਨਲ ਨਹੀਂ, ਕਹਿੰਦੇ ਕੱਲ੍ਹ ਤੋਂ ਜੇਲ੍ਹ ਮਤਲਬ ਗੇਟ ਤੋਂ AK-47 ਜਿਹੜੀ ਚੋਰੀ ਹੋਈ, ਪੁਲਿਸ ਸੂਤਰਾਂ ਦਾ ਪਤਾ ਲੱਗਾ ਸਾਨੂੰ।
ਅੱਛਾ ਜੀ।
ਤੇ ਕੱਲ੍ਹ ਦਾ ਲੈ ਕੇ ਘੁੰਮਣ ਡਿਆ ਤੱਕ ਉਹਨੂੰ ਕਿਤੇ ਕਵਰ ਨਹੀਂ ਕੀਤਾ, ਉਹਨੂੰ ਐਡਾ ਵੱਡਾ ਨੁਕਸਾਨ ਕਰ ਗਿਆ। ਉਹਦੀ AK-47 ਜਿਹੜੀ ਉਹ ਰਿਕਵਰੀ ਨਹੀਂ ਕੀਤੀ ਗਈ ਇਹਨਾਂ ਕੋਲ, ਕਿ ਆਮ ਬੰਦਾ ਲੈ ਕੇ ਭੱਜੇ, ਉਹਨੂੰ ਰਿਕਵਰੀ ਨਹੀਂ ਹੋਇਆ ਇਹਨਾਂ ਕੋਲ।
ਦੀ ਸਿਸਟਰ
ਕਿੱਥੋਂ ਦਾ ਰਹਿਣ ਵਾਲਾ ਸੀ, ਕਿੱਥੇ ਕਤਲ ਕਰਕੇ ਆਇਆ ਸੀਗਾ?
ਡਾਲੀ ਮਿਰਜਾਨਪੁਰ।
ਨਹੀਂ, ਇੱਕ ਸੈਕਿੰਡ, ਇੱਕ ਸੈਕਿੰਡ।
ਗੁਰਪ੍ਰੀਤ ਸਿੰਘ ਸਾਨੂੰ ਦਲਜੀਤ ਸਿੰਘ ਡਾਲੀਆ।
ਕਿੱਥੋਂ ਦਾ ਪਤਾ ਰਹਿਣ ਵਾਲਾ ਹੈਗਾ ਸੀਗਾ, ਕਿੱਥੇ ਕੀ
ਆ ਜਿਹੜਾ
ਇਹ ਸਾਰੀ ਸਾਰੀ ਘਟਨਾ ਨੂੰ ਕਿੱਦਾਂ ਜਾ
ਦੇਖੋ, ਜਿਹੜਾ ਇਹਦਾ ਨਾਮ ਗੁਰਪ੍ਰੀਤ ਸਿੰਘ ਹੈ, ਆ ਡਾਲੀਆ ਮਿਰਜਾਨਪੁਰ ਜਿਹੜਾ ਹੈਗਾ, ਗੁਰਦਾਸਪੁਰ ਦਾ ਹੀ ਰਹਿਣ ਵਾਲਾ ਹੈਗਾ, ਐਕਸ ਸਰਵਿਸਮੈਨ ਹੈਗਾ ਐਂਡ ਪ੍ਰੈਜ਼ੈਂਟਲੀ ਆ ਜਿਹੜਾ ਹੈਗਾ ਪੈਕਸੋ ਦੇ ਵਿੱਚ ਜਿਹੜੇ ਹੈਗੀ ਜੇਲ੍ਹ ਸਿਕਿਉਰਿਟੀ ਹੈ, ਉੱਥੇ ਇਹ ਕੰਮ ਕਰ ਰਿਹਾ ਸੀ। ਸਾਨੂੰ ਲੇਟ ਨਾਈਟ ਇਨਫੋਰਮੇਸ਼ਨ ਆਈ ਕਿ ਬਈ ਇਸ ਤਰੀਕੇ ਨਾਲ ਹੈਗਾ, ਉਹ ਜੇਲ੍ਹ ਤੋਂ ਵੈਪਨ ਲੈ ਗਿਆ ਇਹਨੇ, ਜਿਹੜਾ ਹੈਗਾ ਦਵਾਂਗਲਾ ਪੁਲਿਸ ਜੁਰਿਸਡਿਕਸ਼ਨ ਦੇ ਵਿੱਚ ਆਪਣੀ ਜਿਹੜੀ ਵਾਈਫ ਹੈ ਔਰ ਉਹਦੀ ਜੋ ਮਦਰ ਹੈਗੀ, ਆਪਣੀ ਸਾਸ ਨੂੰ ਉਹਨੂੰ ਸ਼ੂਟ ਕਰਤਾ। ਇਮੀਡੀਏਟਲੀ ਜਿਹੜੀ ਹੈਗੀ ਸਾਡੀ ਟੀਮਾਂ ਇਮੀਡੀਏਟਲੀ ਜਿਹੜੇ DSP Dinanagar, SHO city, SPD ਸਾਹਿਬ, ਸਾਰੀ ਸਾਡੀ ਟੀਮਾਂ ਜਿਹੜੀ ਮਲਟੀਪਲ ਅਸੀਂ ਸੂਬੇ ਦੇ ਜਿਹੜੇ ਹੈਗੀ ਮਲਟੀਪਲ ਟੀਮਾਂ along with SSG team, SSG and SOG ਦੀ ਜਿਹੜੀ ਟੀਮ ਹੈਗੀ, ਅਸੀਂ ਜਿਹੜਾ ਹੈਗਾ ਪੂਰੇ ਜ਼ਿਲ੍ਹੇ ਦੇ ਵਿੱਚ ਜਿਹੜਾ ਹੈਗਾ ਕੋਰਡਨ ਐਂਡ ਸਰਚ, ਜਿਹੜਾ ਹੈਗਾ ਕੰਬਿੰਗ ਆਪਰੇਸ਼ਨ ਕੀਤਾ। Then ਸਾਡੀ ਇੱਕ ਟੀਮ ਇੱਥੇ ਆਈ ਸਾਨੂੰ, ਜਿੱਥੇ ਵੀ SHO ਸਾਹਿਬ ਇੱਥੇ ਸੀਗੇ, ਐਂਡ ਇਹਨਾਂ ਨੇ ਜਦੋਂ ਇਹਦੇ ਪਤਾ ਚੱਲਿਆ ਤਾਂ ਇਮੀਡੀਏਟਲੀ ਜਿਹੜਾ ਹੈਗਾ ਸਾਰੀ ਟੀਮਾਂ ਨੇ ਆ ਕੇ ਇੱਥੇ ਕੋਰਡਨ ਆਫ ਕਰ ਲਿਆ ਸੀ। ਅਸੀਂ ਇਹਦੇ ਨਾਲ, ਮੈਂ ਪਰਸਨਲੀ ਇਹਦੇ ਨਾਲ ਇਹਨੂੰ ਗੱਲ ਕਰਕੇ ਕਨਵਿੰਸ ਕਰਨ ਦੀ ਕੋਸ਼ਿਸ਼ ਕੀਤੀ, ਸਾਡੇ SHO ਸਾਹਿਬ ਨੇ ਕੀਤੀ, ਇਵਨ SPD ਸਾਹਿਬ ਨੇ ਕੀਤੀ। ਅਸੀਂ ਪੂਰਾ ਐਫਰਟ ਕੀਤਾ ਇਹਨਾਂ ਨੂੰ ਕਨਵਿੰਸ ਕਰਨ ਦਾ, ਬਟ ਜਿਹੜਾ ਹੈਗਾ ਅਨਫੋਰਚੂਨੇਟਲੀ ਇਹਨੇ ਜਿਹੜਾ ਹੈਗਾ ਸੁਸਾਈਡ ਕਰ ਲਿਆ।
AK-47 ਸੀ ਕੋਲ ਸਰ?
ਜੀ।
ਸਰ, ਕਿੱਥੋਂ ਇੱਕ ਕਿਸਮ ਦਾ?
ਦੇਖੋ, ਉਹ ਜੇਲ੍ਹ ਗਾਰਡ ਡਿਊਟੀ 'ਚ ਹੈਗਾ, ਬਾਕੀ ਸਾਰੀ ਇਨਵੈਸਟੀਗੇਸ਼ਨ ਅਸੀਂ ਕਰ ਰਹੇ ਹੈਗੇ।
ਰੋਗੀ ਦਾ ਕੀ ਕਾਰਨ ਦੱਸਿਆ ਮਾਰਨ ਦਾ?
ਦੇਖੋ, ਐਜ਼ ਆਫ now investigation ਚੱਲ ਰਹੇ, ਦੇਖ ਰਹੇ ਹੈਗੇ, ਬਟ ਪ੍ਰਾਈਮਾ ਫੇਸਾਈ ਜਿਹੜਾ ਹੈਗਾ ਇਹਦੀ ਵਾਈਫ ਦੇ ਨਾਲ ਕੋਈ ਜਿਹੜਾ ਡਿਸਪਿਊਟ ਜਿਹੜਾ ਹੈਗਾ, ਉਹ ਕੋਰਟ ਦੇ ਵਿੱਚ ਚੱਲ ਰਿਹਾ ਹੈਗਾ।
ਜਦੋਂ ਪੁਲਿਸ ਨੇ ਰੋਕਣ ਦੀ ਕੋਸ਼ਿਸ਼ ਕੀਤੀ, ਪੁਲਿਸ ਨੇ ਫਾਇਰਿੰਗ ਕੀਤੀ?
ਸਾਰੇ ਮਰ ਗਏ?
ਨਹੀਂ ਜੀ, ਐਜ਼ ਆਫ now ਇਹੋ ਜਿਹਾ ਕੋਈ ਨਹੀਂ ਹੈ ਜੀ। ਅਸੀਂ ਇਹਨਾਂ ਨੂੰ ਪੂਰੇ ਕਨਵਿੰਸ ਕੀਤਾ ਹੈਗਾ ਐਂਡ ਅਸੀਂ ਸਾਡਾ ਕਿਉਂਕਿ ਤੁਸੀਂ ਦੇਖ ਸਕਦੇ ਹੈਗੇ ਕਿ 7 ਨੰਬਰ ਸਕੀਮ ਬੜੀ ਵੀ ਐਸੀ ਸਕੀਮ ਹੈਗੀ ਐਂਡ ਇੱਥੇ ਕਾਫੀ ਸਾਰੇ ਫਲੈਟਸ ਹੈਗੇ, ਕਾਫੀ ਸਾਰੇ ਲੋਕ ਹੈ, ਤਾਂ ਉਹਨਾਂ ਦੀ ਸੇਫਟੀ ਕਰਕੇ ਅਸੀਂ ਚਾਰੋਂ ਤਰਫੋਂ ਇਹਨਾਂ ਨੂੰ ਕੋਰਡਨ ਕੀਤਾ ਹੈਗਾ। ਅਸੀਂ ਪੂਰੀ ਜਿਹੜਾ ਹਰ ਇੱਕ ਜਿਹੜਾ ਪੁਆਇੰਟ ਅਸੀਂ ਸੀਲ ਕਰ ਲਿਆ ਸੀਗਾ। ਅਸੀਂ ਇਹਨਾਂ ਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਕੀਤੀ ਹੈਗੀ ਐਂਡ ਪੂਰਾ ਅਸੀਂ ਜਿਹੜਾ ਪਬਲਿਕ ਸੇਫਟੀ ਐਂਡ ਸਿਕਿਉਰਿਟੀ ਨੂੰ ਮੇਨਟੇਨ ਕਰਨ ਵਾਸਤੇ ਅਸੀਂ ਮਿਨੀਮਮ ਜਿਹੜਾ ਹੈਗਾ ਅਸੀਂ ਟਰਾਈ ਕੀਤਾ ਕਿ ਵੀ ਇਹਨਾਂ ਨੂੰ ਕਨਵਿੰਸ ਕਰਕੇ ਇਹਨੂੰ ਸਰੈਂਡਰ
ਆਪਣੀ ਸਿਰ 'ਚ ਗੋਲੀ ਮਾਰੀ ਨੇ?
ਸਾਰੀ ਡੈਥ ਹੋ ਗਈ ਇਹਦੀ?
ਜੀ, ਇਹਦੀ ਜਬ ਉਹ ਅਸੀਂ ਇਸ ਚੀਜ਼ ਨੂੰ ਇਨਵੈਸਟੀਗੇਟ ਕਰ ਰਹੇ ਹਾਂ।
ਸਿਰ 'ਚ ਗੋਲੀ ਮਾਰੀ ਨੇ ਆਪਣੇ ਵੱਲੋਂ?
ਇਹਦੇ ਸ਼ਾਟ ਜਿਹੜਾ ਹੈਗਾ, ਇੱਕ ਸ਼ਾਟ
ਗੋਲੀ ਮਾਰਨ ਦਾ ਕਾਰਨ ਕੀ ਲੱਗਾ ਵੀ ਸੱਸ ਨੂੰ ਸਰਪੰਚ?
ਦੇਖੋ, ਉਹ ਆਲਰੇਡੀ ਲਿਟੀਗੇਸ਼ਨ ਜਿਹੜਾ ਹੈਗਾ, ਇਹਨੇ ਜਿੰਨੀ ਜਿਤਨੀ ਸਾਡੇ ਨਾਲ ਇਹਨਾਂ ਦੀ ਗੱਲ ਹੋਈ ਹੈ, ਉਹਦੇ ਚ ਇਹਦੀ ਜਿਹੜੀ ਹੈਗੀ ਲਿਟੀਗੇਸ਼ਨ ਜਿਹੜੀ ਹੈਗੀ ਉਹ ਚੱਲ ਰਹੀ ਹੈਗੀ ਵਾਈਫ ਦੇ ਨਾਲ, ਇਹਨਾਂ ਦਾ ਫੈਮਿਲੀ ਡਿਸਪਿਊਟ ਹੈ, ਇਸ ਕਰਕੇ ਜਿਹੜਾ ਹੈਗਾ ਉਹ ਹੈ। ਬੜਾ ਅਨਫੋਰਚੂਨੇਟ ਇਨਸੀਡੈਂਟ ਹੈ, ਬਟ ਸਾਡੀ ਟੀਮਾਂ ਨੇ specially SHO city and SPD ਸਾਹਿਬ ਨੇ ਬੜਾ ਵਧੀਆ ਕੰਮ ਕੀਤਾ ਹੈਗਾ, ਕਿਉਂਕਿ ਇਮੀਡੀਏਟਲੀ, ਕਿਉਂਕਿ ਇਹ ਵੀ ਐਸੀ ਏਰੀਆ 'ਚ ਆ ਕੇ ਜਿਹੜੀ ਕੋਈ ਉਹ ਫਰਦਰ ਡੈਮੇਜ ਨਾ ਹੋ ਜਾਏ, ਤਾਂ ਇਸ ਕਰਕੇ ਅਸੀਂ ਜਿਹੜਾ ਹੈਗਾ ਪੂਰਾ ਇਹਨੂੰ ਕੋਰਡਨ ਕੀਤਾ ਹੈਗਾ ਐਂਡ ਪੂਰਾ।